ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਕੋਈ ਇਹ ਮੂੰਹ ਤੇ ਸਿਫਤਾਂ ਨਹੀਂ ਕਰਨੀਆਂ, ਐਦਾਂ ਚੰਗਾ ਵੀ ਨਹੀਂ ਲੱਗਦਾ। ਇੱਕ ਤਾੜੀ ਲਾ ਦਿਓ ਭਰਾ ਦੇ ਨਾਂ ਤੇ। ਮੈਂ ਕੋਈ ਜਾਣ ਪਛਾਣ ਕਰਾਵਾਂ ਜਾਂ ਮੈਂ ਦੱਸਾਂ, ਇਹ ਗੱਲ ਛੋਟੀ ਹੋ ਜਾਊਗੀ। ਅਰਜਨ ਜਿੱਡੀ ਵੱਡੀ ਕਲਮ ਦਾ ਮਾਲਕ ਹੈ, ਜੈਸੀਆਂ ਇਹ ਤਰਜ਼ਾਂ ਬਣਾਉਂਦਾ ਹੈ। ਔਰ ਇੱਕ ਗੱਲ ਮੈਂ ਵਿਸ਼ੇਸ਼ ਤੌਰ ਤੇ ਕਹਿਣੀ ਚਾਹੁੰਦਾ, ਸੱਭਿਅਕ ਵੀ ਲਿਖਦਾ ਹੈ, ਪੰਥਕ ਵੀ ਲਿਖਦਾ ਹੈ, ਕਮਰਸ਼ੀਅਲ ਤਾਂ ਲਿਖਦਾ ਹੀ ਲਿਖਦਾ ਹੈ, ਔਰ ਕੈਸਾ ਗਾਉਂਦਾ ਹੈ। ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਭਰਾਵਾਂ ਨੂੰ, ਔਰ ਬਹੁਤ ਹੀ ਨਿੱਘੇ ਸੁਭਾਅ ਦਾ ਭਰਾ ਸਾਡਾ। ਅਸੀਂ ਜੀ ਆਇਆਂ ਨੂੰ ਆਖਦੇ ਹਾਂ, welcome ਆਖਦੇ ਹਾਂ। ਔਰ ਬਾਈ ਦਾ ਇਹ ਸੱਜਣ ਹੈ, ਦੋਸਤ ਹੈ, ਵੀਰੇ ਨੇ ਡਿਊਟੀ ਲਾਈ ਹੈ ਸਾਡੀ, ਤਾਂ ਅਸੀਂ ਆਪਦੇ ਵੱਲੋਂ ਪੂਰੀ ਤਸੱਲੀ, ਸਾਡਾ ਸਾਨੂੰ ਜਿੰਨਾ ਕੁ ਗੁਣ ਮਹਾਰਾਜ ਮਹਾਰਾਜ ਨੇ ਦਿੱਤਾ ਓਨਾ ਕਰਾ ਕੇ ਜਾਵਾਂਗੇ। ਇੱਕ ਖਿੱਚ ਕੇ ਤਾੜੀ ਭਰਾ ਦੇ ਨਾਲ। ਬਹੁਤ ਵਧਾਈਆਂ ਅਰਜਨ ਨੂੰ। Thank
ਜੀ ਆਇਆਂ ਨੂੰ ਸਾਰਿਆਂ ਨੂੰ ਵਿਆਹ ਤੇ ਅੱਜ ਹਰਜੋਤ ਦੇ ਤੇ ਤੇ ਇਹਦੇ ਵਾਲੀ ਗੱਡੀ 'ਚ ਹੀ ਅਸੀਂ ਚੱਕਵੀਂ ਮੰਡੀਰ ਸੁਣਦੇ ਹੁੰਦੇ ਸੀ। ਅੱਜ ਵੀ ਮੈਂ ਸੁਣ ਕੇ ਆਇਆ, ਸਾਰੀ ਰਿਵਾਈਜ਼ ਕਰਕੇ ਆਇਆ। ਤੇ ਬਾਕੀ ਸਾਰੇ ਛੋਟਾ ਭਰਾ ਕਹਿੰਦੇ ਆ ਮੇਰਾ ਹਰਜੋਤ, ਤੇ ਪਰ ਮੈਥੋਂ ਚਾਰ ਕੁ ਦਿਨ ਹੀ ਛੋਟਾ ਇਹ। ਲਾਹਾ ਇਹਨੇ ਬਹੁਤ ਲਿਆ ਵੀ ਮੇਰਾ ਛੋਟਾ ਭਰਾ। ਤੇ ਅਸੀਂ ਬਹੁਤ ਟਾਈਮ ਦਾ ਹੀ ਪਹਿਲਾਂ ਸੋਚਿਆ ਹੋਇਆ ਸੀ ਵੀ ਜੱਸ ਬਾਈ ਲਾਉਣਾ ਤੇ ਨੱਚਣਾ ਹੀ ਆ ਬਸ ਅਸੀਂ ਅੱਜ।
ਐਜੂਕੇਟਡ ਸਰਕਲ ਸਾਡਾ।